ਲਾਹੌਰ ਇੰਨੀ ਦੂਰ ਕਿਉਂ ਆ? ਕਿ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਦੋਵੇਂ ਕਹਿੰਦੇ ਹੋਣ ਕਿ ਫਿਲਮ ਇਸ ਕਰਕੇ ਦੇਖਣੀ ਬਣਦੀ ਹੈ ਕਿ ਲਾਹੌਰ ਆ ਗਿਆ।
ਲਾਹੌਰ ਇੰਨੀ ਦੂਰ ਕਿਉਂ ਹੈ ਜੀ, ਇਹ ਨੇੜੇ ਨਹੀਂ ਹੋ ਸਕਦਾ? ਪਤਾ ਨਹੀਂ ਕਿਉਂ ਮੈਨੂੰ ਖੋਹ ਪੈਂਦੀ ਹੈ, ਮੈਨੂੰ ਕੁਛ ਹੁੰਦਾ। ਕੰਡਿਆਲੀਆਂ ਤਾਰਾਂ ਜੋ ਤਰਾਸਦੀ ਹੈ, ਹੈ ਨਾ, ਕਿਉਂ ਭੁਗਤਣੀ ਪਈ? ਉਹਦਾ ਕੋਈ ਨਤੀਜਾ ਤੇ ਹੈ ਹੀ ਨਹੀਂ, ਨਿਕਲਿਆ ਹੀ ਨਹੀਂ ਕੋਈ। ਸਾਲਾਂ ਹੀ ਬੀਤ ਗਏ ਨੇ, ਜ਼ਿੰਦਗੀਆਂ ਹੀ ਬੀਤ ਗਈਆਂ ਨੇ, ਹੈ ਨਾ, ਮਤਲਬ ਉਹ ਮਿਲ ਹੀ ਨਹੀਂ ਪਾ ਰਹੇ। ਹੁਣ ਮੈਂ ਇਮੋਸ਼ਨਲ ਹੋ ਜਾਣਾ ਜਿਵੇਂ ਇਹ ਗੱਲ ਕਹੀ। ਉਹ ਜੋ ਬਜ਼ੁਰਗ ਨੇ ਉਹ ਇੱਕ ਗੱਲ ਕਹਿ ਰਹੇ ਨੇ ਕਿ ਉਹ ਮਿਲਣਾ ਚਾਹ ਰਹੇ ਨੇ 70 ਸਾਲ ਬਾਅਦ, ਉਹ ਮਿਲ ਹੀ ਨਹੀਂ ਪਾ ਰਹੇ। ਜਿਨ੍ਹਾਂ ਤੇ ਬੀਤਿਆ ਉਹਨਾਂ ਨੂੰ ਤਾਂ ਪਤਾ ਹੈ ਨਾ। ਜੋ ਤਰਾਸਦੀ ਹੰਢਾਈ ਹੈ ਲੋਕਾਂ ਨੇ, ਸਾਡੇ ਲੋਕਾਂ ਨੇ, ਉਹ ਬਣਦੀ ਨਹੀਂ ਸੀ। ਮੈਂ ਨਾ ਜੀ ਲਾਹੌਰ ਗਿਆ ਸੀ, ਜਿੰਨਾ ਪਿਆਰ ਜਿੰਨਾ ਨਿੱਘ ਉੱਥੇ ਮੈਨੂੰ ਮਿਲਿਆ, ਮੈਂ ਉਹ ਬਿਆਨ ਨਹੀਂ ਕਰ ਸਕਦਾ।
ਵੀ ਤੁਸੀਂ ਸਹੀ ਬੰਦਾ ਕਰੈਕਟਰ ਚੁਣ ਲਿਆ ਕਿ ਇਹੀ ਫਿੱਟ ਬਹਿੰਦੇ ਸੀ ਇਹਦੇ 'ਚ, ਕਿਉਂਕਿ ਇਹ ਦਿਲ ਤੋਂ ਕਰ ਰਿਹਾ ਗੱਲਾਂ।
ਬਟ ਇਹਨਾਂ ਤੋਂ ਵਧੀਆ ਉਹ ਕਿਰਦਾਰ ਕੋਈ ਨਹੀਂ ਪਲੇ ਕਰ ਸਕਦਾ।
ਪੰਜਾਬੀ ਸਿਨੇਮੇ ਨੂੰ, ਪੰਜਾਬੀ ਫਿਲਮਾਂ ਨੂੰ, ਪੰਜਾਬੀ ਜ਼ੁਬਾਨ ਨੂੰ ਤੁਸੀਂ ਬਚਾਇਆ ਹੋਇਆ, ਅਸੀਂ ਤਾਂ ਬਸ ਆਪਣਾ ਕੰਮ ਕਰਦੇ ਹਾਂ ਜਿੰਨਾ ਸਾਡੇ ਤੋਂ ਬਣਦਾ ਸਰਦਾ।
ਬਹੁਤੇ ਆਰਟਿਸਟ ਇਹ ਹੁੰਦੇ ਆ, ਭੁਲੇਖਾ ਪਾਲੀ ਬੈਠੇ ਹੁੰਦੇ ਆ ਕਿ ਅਸੀਂ ਤਾਂ ਸੇਵਾ ਕਰ ਰਹੇ ਹਾਂ ਮਾਂ ਬੋਲੀ ਦੀ।
ਜੋ ਮਰਜ਼ੀ ਕਰ ਲਵੇ ਕਲਾਕਾਰ, ਜੇ ਦਰਸ਼ਕ ਜਾਂ ਸੁਣਨ ਵਾਲੇ ਸਰੋਤੇ ਉਹਨੂੰ ਸੁਣਨ ਦੇਖਣਗੇ ਨਹੀਂ, ਫਿਰ ਤਾਂ ਕੁਝ ਵੀ ਨਹੀਂ ਹੈ।
ਜੇ ਸਾਡੀ ਪੰਜਾਬੀ ਮਾਂ ਬੋਲੀ ਹੁਣ ਕਿਤੇ ਵੀ ਜਾਂਦੇ ਹਾਂ, ਸਾਨੂੰ ਇੰਨੀ ਖੁਸ਼ੀ ਹੁੰਦੀ ਆ ਕਿ ਇੰਟਰਨੈਸ਼ਨਲ ਲੈਵਲ ਤੱਕ ਸਾਡਾ ਮਿਊਜ਼ਿਕ ਆ। ਹਿੰਦੀ ਮੂਵੀ ਪੰਜਾਬੀ ਗਾਣੇ ਬਿਨਾਂ ਪੂਰੀ ਹੋ ਹੀ ਨਹੀਂ ਸਕਦੀ।
ਕਾਲਜ ਯੂਨੀਵਰਸਿਟੀ ਦੀ ਦੀਵਾਰ ਦੇ ਅੰਦਰ ਰਹਿ ਕੇ ਬੰਦਾ ਹੋਰ ਤਰ੍ਹਾਂ ਸੋਚਦਾ।
ਕਾਲਜ ਦੀਆਂ ਕੰਧਾਂ ਦੇ ਅੰਦਰ ਜਿਹੜੀ ਜ਼ਿੰਦਗੀ ਹੈ, ਉੱਥੇ ਆਪਾਂ ਜ਼ਿੰਦਗੀ ਨੂੰ ਨਚਾਉਂਦੇ ਹਾਂ। ਕਾਲਜ ਦੀਆਂ ਕੰਧਾਂ ਦੇ ਬਾਹਰ ਜ਼ਿੰਦਗੀ ਸਾਨੂੰ ਨਚਾਉਂਦੀ ਹੈ।
ਜ਼ਿੰਦਗੀ 'ਚ ਸੀਰੀਅਸਨੈਸ ਵੀ ਜ਼ਰੂਰੀ ਹੈ ਤੇ ਹਾਸੇ ਠੱਠੇ ਵੀ ਜ਼ਰੂਰੀ ਹੈ। ਪੰਜਾਬੀ ਫਿਲਮਾਂ ਦੇ ਵਿੱਚ ਬਹੁਤਾਤ ਉਹਨਾਂ ਫਿਲਮਾਂ ਦੀ ਹੁਣ ਤੱਕ ਰਹੀ ਹੈ ਜਿਸ ਦੇ ਵਿੱਚ ਲੋਕਾਂ ਨੂੰ ਹਸਾਇਆ ਗਿਆ। ਹਸਾਉਣਾ ਕੰਮ ਵੀ ਬੜਾ ਔਖਾ ਹੁੰਦਾ ਹੈ, ਪਰ ਜਦੋਂ ਸ਼ਬਦ ਆਉਂਦਾ ਹੈ ਡਰਾਮੇ ਵਾਲੇ, ਰੰਗਮੰਚ, ਇਹ ਬੜੇ ਅਹਿਮੀਅਤ ਰੱਖਦੇ ਨੇ। ਇਸ ਦੇ ਜ਼ਰੀਏ ਬਹੁਤ ਸਾਰੀਆਂ ਕਹਾਣੀਆਂ ਕਹੀਆਂ ਜਾਂਦੀਆਂ ਨੇ ਤੇ ਅੱਜ ਸਾਡੇ ਨਾਲ ਖਾਸ ਤੌਰ ਦੇ ਉੱਤੇ ਡਰਾਮੇ ਵਾਲੇ ਹੋਣਗੇ। ਮੇਰੇ ਸੱਜੇ ਪਾਸੇ ਬੈਠੇ ਨੇ harish verma, ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ, ਜਿਨ੍ਹਾਂ ਦਾ ਆਪਣਾ ਪਿਛੋਕੜ ਜਿਹੜਾ ਰੰਗਮੰਚ ਨਾਲ ਰਿਹਾ, ਉੱਥੋਂ ਇਹਨਾਂ ਦੀ ਸ਼ੁਰੂਆਤ ਹੋਈ। ਇੱਧਰ sharan kaur ਨੇ, ਇਹਨਾਂ ਨੇ ਵੀ ਆਪਣੀ ਚਿੜੀਆਂ ਦੇ ਚੰਬੇ ਤੋਂ ਬਾਅਦ, ਉਸ ਉਡਾਰੀ ਤੋਂ ਬਾਅਦ ਇਹ ਦੂਜੀ ਪਲਾਂਘ ਪੁੱਟਣੀ ਹੈ। ਤੇ ਇੱਧਰ ਨੇ ਚੰਦਰ ਕੰਬੋਜ ਜੀ, ਜਿਨ੍ਹਾਂ ਨੇ ਇਸ ਕਹਾਣੀ ਨੂੰ ਲਿਖਿਆ ਵੀ ਹੈ ਤੇ ਡਾਇਰੈਕਟ ਵੀ ਕੀਤਾ। ਤੇ ਅਸੀਂ ਇਹਨਾਂ ਨਾਲ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਜਿਹੜੀਆਂ ਇਸ ਫਿਲਮ ਨਾਲ ਜੁੜੀਆਂ ਨੇ, ਕਹਾਣੀ ਕੀ ਕਹਿਣਾ ਚਾਹੁੰਦੀ ਹੈ। ਸਭ ਤੋਂ ਪਹਿਲਾਂ ਮੇਰਾ ਸਵਾਲ ਤੁਹਾਨੂੰ ਹੈ ਜੀ ਕਿ ਰੰਗਮੰਚ ਡਰਾਮੇ ਵਾਲੇ, ਅਕਸਰ ਜਦੋਂ ਕੋਈ ਬੱਚਾ ਵੀ ਬਹਾਨਾ ਲਾਉਂਦਾ ਨਾ ਸਕੂਲ ਜਾਣ ਲੱਗਿਆ, ਤੇ ਮਾਪੇ ਵੀ ਕਹਿ ਦਿੰਦੇ ਆ ਕਿ ਡਰਾਮੇ ਕਰਦਾ, ਉਦੋਂ ਤਾਂ ਲੈ ਜਾਂਦੇ ਹਾਂ ਅਸੀਂ ਹਲਕੇ 'ਚ, ਪਰ ਡਰਾਮਾ ਕਹਿੰਦਾ ਵੀ ਬਹੁਤ ਕੁਛ ਹੈ ਤੇ ਇਸ ਕਹਾਣੀ ਦੇ ਵਿੱਚ ਕਿਤੇ ਨਾ ਕਿਤੇ ਸੀਰੀਅਸਨੈਸ ਵੀ ਸਾਨੂੰ ਟ੍ਰੇਲਰ ਦੇਖ ਕੇ ਨਜ਼ਰ ਆਉਂਦੀ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਆ ਡਰਾਮੇ ਵਾਲੇ ਕਰਕੇ?
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੇਖੋ ਜੀ, ਸ਼ੇਕਸਪੀਅਰ ਸਾਹਿਬ ਨੇ ਕਿਹਾ ਵੀ ਜ਼ਿੰਦਗੀ ਡਰਾਮਾ, ਸਾਰੇ ਕਿਰਦਾਰ ਨਿਭਾ ਰਹੇ ਹਾਂ ਆਪਾਂ, ਤੇ ਇਹ ਗੱਲ ਸੱਚੀ ਹੈ। ਤੇ ਇੱਕ ਮੈਂ ਨਾ ਇੱਕ ਸਟੇਟਮੈਂਟ ਪੜ੍ਹੀ ਸੀ, ਅਕਸਰ ਬੋਲਦਾ ਹੁੰਦਾ, ਉਹ ਕਿਸੇ ਦਾ ਨਾਂ ਨਹੀਂ ਉਸ ਸਟੇਟਮੈਂਟ 'ਤੇ ਸੀ। ਉਹਦੇ 'ਚ ਇਹ ਗੱਲ ਕਹੀ ਉਹਨਾਂ ਨੇ ਕਿ Television is furniture, cinema is art and theatre is life. ਮੈਨੂੰ ਲੱਗਦਾ ਇਸ ਸਟੇਟਮੈਂਟ 'ਚ ਹੀ ਸਾਰੀ ਗੱਲ ਕਲੀਅਰ ਹੋ ਜਾਂਦੀ ਹੈ ਕਿ ਥੀਏਟਰ ਜ਼ਿੰਦਗੀ ਹੈ। ਐਕਚੁਅਲੀ ਤੁਸੀਂ ਸਮਾਜ ਦਾ ਆਲਮੋਸਟ ਹਰ ਮੁੱਦਾ ਸਟੇਜ 'ਤੇ ਕਹਿ ਸਕਦੇ ਹੋ, ਦਰਸ਼ਕਾਂ ਨਾਲ ਮੁਖਾਤਬ ਹੋ ਸਕਦੇ ਹੋ, ਆਪਣੀ ਦਿਲ ਦੀ ਗੱਲ ਕਹਿ ਸਕਦੇ ਹੋ। ਨੋ ਡਾਊਟ ਹਾਸਾ ਠੱਠਾ ਵੀ ਹੁੰਦਾ, ਲੋਕੀ ਹੱਸਦੇ ਵੀ ਨੇ ਸਟੇਜ 'ਤੇ, ਹਸਾਉਂਦੇ ਵੀ ਨੇ, ਰੋਂਦੇ ਵੀ ਨੇ, ਰਵਾਉਂਦੇ ਵੀ ਨੇ। ਸੋ ਅਸੀਂ ਵੀ ਇਸ ਫਿਲਮ ਦੇ ਵਿੱਚ ਇਹੋ ਕੋਸ਼ਿਸ਼ ਕੀਤੀ ਹੈ ਕਿ ਹਲਕੇ ਜਿਹੇ ਮੂਡ ਤੋਂ ਫਿਲਮ ਸ਼ੁਰੂ ਕਰਕੇ ਇੱਕ ਇਹੋ ਜਿਹੀ ਗੱਲ ਵੱਲ ਨੂੰ, ਇਹੋ ਜਿਹੇ ਟੌਪਿਕ ਵੱਲ ਨੂੰ ਚਲੀ ਜਾਂਦੀ ਹੈ ਫਿਲਮ, ਜਿਹਨੂੰ ਸਾਰੇ ਜਣੇ ਰਿਲੇਟ ਕਰਨਗੇ, ਸਾਰੇ ਕਹਿਣਗੇ ਕਿ ਇਹ ਸਾਡੀ, ਅਸੀਂ ਹੀ ਇਹ ਗੱਲ ਕਹਿਣਾ ਚਾਹੁੰਦੇ ਹਾਂ, ਇਹ ਸਾਡੀ ਗੱਲ।
ਖਾਸ ਕਰਕੇ ਤੁਹਾਡਾ ਉਸ ਟ੍ਰੇਲਰ ਦੇ ਵਿੱਚ ਇੱਕ ਆਖਰੀ ਡਾਇਲੌਗ ਹੈ ਜਿਹੜਾ ਹਾਲਾਂਕਿ ਪੂਰਾ ਨਹੀਂ ਹੋ ਰਿਹਾ ਟ੍ਰੇਲਰ 'ਚ ਤਾਂ, ਕਿ ਲਾਹੌਰ ਇੰਨੀ ਦੂਰ ਕਿਉਂ ਆ? ਤਾਂ ਉਸ ਗੱਲ ਨੂੰ ਜਦੋਂ ਬੋਲਦੇ ਆ ਤਾਂ ਮੇਰੇ ਖਿਆਲ ਨਾਲ ਜਿਹਨੇ ਜਿਹਨੇ ਦੇਖਿਆ ਹੋਊਗਾ, ਖਾਸ ਕਰਕੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਦੋਵੇਂ ਕਹਿੰਦੇ ਹੋਣ ਕਿ ਫਿਲਮ ਇਸ ਕਰਕੇ ਦੇਖਣੀ ਬਣਦੀ ਹੈ ਕਿ ਲਾਹੌਰ ਆ ਗਿਆ।
ਨਹੀਂ, ਇਹ ਗੱਲ ਤੁਸੀਂ ਬਿਲਕੁਲ ਸਹੀ ਫੜੀ ਹੈ, ਕਿਉਂਕਿ ਇਹ ਸਾਨੂੰ ਫੀਡਬੈਕ ਵੀ ਬਹੁਤ ਆਈ ਹੈ। ਚੰਦਰ ਕੰਬੋਜ ਭਾਜੀ ਸਾਡੇ ਰਾਈਟਰ ਡਾਇਰੈਕਟਰ, ਉਹ ਵੀ ਮੈਨੂੰ ਦੱਸਦੇ ਸੀ ਤੇ ਕਿ ਸਾਨੂੰ ਇਸ ਗੱਲ ਦੀ ਫੀਡਬੈਕ ਬਹੁਤ ਆਈ ਹੈ ਕਿ ਉਹ ਜਿਹੜਾ ਡਾਇਲੋਗ ਹੈ, ਇਹ ਲਾਹੌਰ ਇੰਨੀ ਦੂਰ ਕਿਉਂ ਹੈ ਜੀ, ਇਹ ਨੇੜੇ ਨਹੀਂ ਹੋ ਸਕਦਾ, ਪਤਾ ਨਹੀਂ ਕਿਉਂ ਮੈਨੂੰ ਖੋਹ ਪੈਂਦੀ ਹੈ, ਮੈਨੂੰ ਕੁਛ ਹੁੰਦਾ ਜਦੋਂ ਮੈਂ ਸੋਚਦਾ। ਫਿਰ ਉਹਨਾਂ ਦਾ ਜਵਾਬ ਹੈ ਬੜਾ ਖੂਬਸੂਰਤ, ਉਹ ਫਿਲਮ 'ਚ ਸੁਣਿਓ rubi anam ਜੀ ਦਾ। ਬਟ ਮੈਂ ਸੱਚੀ ਕਹਿਣਾ, ਸਮਟਾਈਮਸ ਤੁਸੀਂ <clears throat> feel ਕਰਦੇ ਹੋ, ਮੈਂ ਜਰਨੀ ਆਪਣੀ ਸ਼ੁਰੂ ਕੀਤੀ ਸੀ ਥੀਏਟਰ ਤੋਂ, ਤੁਸੀਂ ਫੀਲ ਕਰਦੇ ਹੋ ਕਿ ਜਦੋਂ ਵੱਡੇ ਪਰਦੇ 'ਤੇ ਤੁਸੀਂ ਥੀਏਟਰ ਕਲਾਕਾਰ ਜਾਂ ਥੀਏਟਰ ਕਰਨ ਦੀ ਤੁਹਾਨੂੰ ਦਾ ਮੌਕਾ ਮਿਲਦਾ, ਤਾਂ ਉਦੋਂ ਤੁਸੀਂ ਸੋਚਦੇ ਹੋ ਕਿ ਹਾਂ ਚਲੋ ਜਿੱਥੋਂ ਤੁਰੇ ਸੀ ਉੱਥੋਂ ਥੋੜ੍ਹਾ ਅੱਗੇ ਵਧੇ ਹਾਂ, ਕੁਛ ਹਾਸਲ ਕੀਤਾ ਜ਼ਿੰਦਗੀ 'ਚ। ਅਤੇ ਮੈਂ ਇਸ ਫਿਲਮ ਦੇ ਵਿੱਚ ਇੱਕ ਬੜਾ ਵੱਡਾ ਸਰਪ੍ਰਾਈਜ਼ ਵੀ ਹੈ, ਜਿਹੜਾ ਕਿ 19 ਜਨਵਰੀ ਨੂੰ ਜਦੋਂ ਸਿਨੇਮੇ 'ਚ ਆਉਣੀ, ਵੱਡੇ ਪਰਦੇ 'ਤੇ ਆਉਣੀ, ਉਦੋਂ ਪਤਾ ਲੱਗੂਗਾ ਸਾਰਿਆਂ ਨੂੰ।
ਇਹ ਸਰਪ੍ਰਾਈਜ਼ ਵੀ ਜਦੋਂ ਕਲੀਅਰ ਹੋ ਜਾਣਾ 19 ਤਰੀਕ ਨੂੰ। ਮੇਰਾ ਦੂਜਾ ਸਵਾਲ ਇਸੇ ਨਾਲ ਜੁੜਿਆ ਚੰਦਰ ਭਾਜੀ ਤੁਹਾਡੇ ਤੋਂ ਹੈ ਕਿ ਡਰਾਮੇ ਵਾਲਿਆਂ ਦੇ ਜ਼ਰੀਏ ਇਹ ਕਹਾਣੀ ਹੀ ਕਹੀ ਜਾ ਸਕਦੀ ਸੀ, ਇਹ ਤੁਹਾਨੂੰ ਕਿਉਂ ਲੱਗਿਆ ਕਿ ਡਰਾਮੇ ਵਾਲੇ ਹੀ ਕਹਿ ਸਕਦੇ ਇਸ ਕਹਾਣੀ ਨੂੰ?
ਕਿਉਂਕਿ ਸਟੇਜ ਹੈ ਨਾ, ਇੱਕ ਸਟੇਜ ਜਦੋਂ ਮਤਲਬ ਮੈਨੂੰ ਯਾਦ ਹੈ ਮੈਂ 1998 'ਚ ਜਦੋਂ ਮੈਂ ਸ਼ੁਰੂਆਤ ਕੀਤੀ ਸੀ ਲਿਖਣ ਦੀ, ਤਾਂ ਮੈਨੂੰ ਅੱਜ ਵੀ ਯਾਦ ਆ, ਕਿਉਂਕਿ ਉਦੋਂ ਮੇਰਾ ਸਟੇਜ ਨਾਲ ਕੋਈ ਵਾਹ ਵਾਸਤਾ ਨਹੀਂ ਸੀ।
ਜੀ ਜੀ ਜੀ।
ਤੇ ਬਟ ਮੈਨੂੰ ਐਂ ਲੱਗਦਾ ਸੀ ਵੀ ਸਟੇਜ ਇੱਕ ਇੱਦਾਂ ਦੀ ਚੀਜ਼ ਆ ਜਿਹਦੇ 'ਤੇ ਮਤਲਬ ਲੋਕ ਕੁਛ ਵੀ ਬੋਲ ਸਕਦੇ ਆ, ਜੋ ਤੁਹਾਡੇ ਅੰਦਰ ਹੈ ਤੁਸੀਂ ਸਟੇਜ 'ਤੇ ਖੜ੍ਹੇ ਹੋ ਕੇ ਆਡੀਅੰਸ ਨੂੰ ਬੋਲਣਾ।
ਜੀ।
ਕਿਉਂਕਿ ਉਦੋਂ ਫਿਲਮਸ ਤਾਂ ਮੈਂ ਦੇਖਦਾ ਸੀ, ਬਟ ਸ਼੍ਰੀ ਰਾਮ ਆਡੀਟੋਰੀਅਮ ਹੈਗਾ ਦਿੱਲੀ 'ਚ।
ਜੀ।
ਅਤੇ ਮੈਨੂੰ ਯਾਦ ਆ ਜਦੋਂ ਮੈਂ ਉੱਥੇ ਨਾ ਮਤਲਬ ਗਿਆ ਉੱਥੇ, ਅਤੇ ਉੱਥੇ ਮਤਲਬ ਜਿੰਨੇ ਵੀ ਮੈਨੂੰ ਆਰਟਿਸਟ ਦਿਖੇ ਉਹ ਸਾਰੇ ਸੀਰੀਅਸ ਹੈ ਨਾ, ਔਰ ਮਤਲਬ ਜਿੱਦਾਂ ਨਹੀਂ ਕਹਿੰਦੇ ਗੱਲ ਕਹਿਣੀ ਹੈ ਕਿਸੇ ਨੂੰ, ਤਾਂ ਮੈਨੂੰ ਉਦੋਂ ਲੱਗਿਆ ਵੀ ਮੈਂ ਵੀ ਕੁਛ ਇੱਦਾਂ ਦਾ, ਮੈਂ ਕੁਛ ਸਟੇਜ ਦੀ ਕੋਈ ਚੀਜ਼ ਇੱਦਾਂ ਦੀ ਲਿਖਾਂ। ਹਾਲਾਂਕਿ ਮੈਨੂੰ ਪਤਾ ਕੁਛ ਨਹੀਂ ਸੀ, ABC ਨਹੀਂ ਪਤਾ ਸੀ ਮੈਨੂੰ ਵੀ ਸਟੇਜ 'ਤੇ ਪਲੇ ਲਿਖੇ ਕਿੱਦਾਂ ਜਾਂਦੇ ਆ।
ਜੀ।
ਬਟ ਉੱਥੋਂ ਮੈਂ ਪ੍ਰਭਾਵਿਤ ਇੰਨਾ ਹੋਇਆ ਔਰ 2000 'ਚ ਮੈਂ ਇੱਕ ਸਟੇਜ ਸ਼ੋਅ ਲਿਖਣ ਦੀ ਕੋਸ਼ਿਸ਼ ਕੀਤੀ ਸੀ। ਹਾਲਾਂਕਿ ਮੈਂ ਉਦੋਂ ਨਵਾਂ ਨਵਾਂ ਸੀ, ਬਟ ਮੈਂ ਕਿਸੇ ਇੰਡਸਟਰੀ 'ਚ ਕਈ ਵਾਰ ਹੁੰਦਾ ਵੀ ਹੈ, ਤੁਸੀਂ ਕਿਸੇ ਨੂੰ, ਨਵਾਂ ਬੰਦਾ ਹੁੰਦਾ, ਅਗਲੇ ਨੂੰ ਸੁਣਾਉਣ ਦੀ ਕੋਸ਼ਿਸ਼ ਵੀ ਕਰੋ ਤਾਂ ਅਗਲਾ ਬੰਦਾ ਕਹਿੰਦਾ, ਨਹੀਂ ਨਹੀਂ, ਤੂੰ ਤਾਂ ਨਿਆਣਾ ਜਾਂ ਤੂੰ ਕੀ ਲਿਖੇਗਾ?
ਜੀ।
ਤੇ ਬਟ ਮੈਨੂੰ ਇਹ ਵੀ ਸਟੇਜ ਦੇ ਜ਼ਰੀਏ, ਕਿਉਂਕਿ ਇਹਦੇ ਸਟੇਜ ਤੇ ਕੋਈ ਫਿਲਟਰ ਹੈ ਨਹੀਂ।
ਜੀ।
ਸਿਨੇਮਾ ਦੇ ਅੰਦਰ ਬਹੁਤ ਸਾਰੇ ਫਿਲਟਰ ਹੈ, ਤੁਸੀਂ ਕੈਮਰੇ ਦੇ ਅੰਦਰ ਤੁਸੀਂ ਮਤਲਬ ਤੁਹਾਡੇ ਕੋਲ ਕੱਟ ਬਹੁਤ ਸਾਰੇ ਹੈ, ਹਨਾ?
ਉੱਤੋਂ ਸੈਂਸਰਸ਼ਿਪ ਵਾਲੀ ਕੈਂਚੀ ਵੀ ਹੈ।
ਉੱਪਰੋਂ ਉਹ ਕੈਂਚੀ ਲੈ ਕੇ ਬੈਠੇ ਹੁੰਦੇ ਵੀ ਆਹ ਬੋਲ ਸਕਦੇ, ਆਹ ਨਹੀਂ ਬੋਲ ਸਕਦੇ। ਸਟੇਜ ਇੱਕ ਐਦਾਂ ਦਾ ਹੈਗਾ ਕਿ ਤੁਹਾਨੂੰ ਸਾਹਮਣੇ ਹੀ ਸਭ ਕੁਝ ਦਿਖ ਰਿਹਾ, ਜੋ ਤੁਸੀਂ ਬੋਲਤਾ ਆਡੀਅੰਸ ਨੇ ਉਸੇ ਟਾਈਮ ਹੀ ਰਿਐਕਟ ਕਰਨਾ।
ਜੀ।
ਤਾਂ ਤੁਸੀਂ ਆਪਣੇ ਦਿਲ ਦੀ ਗੱਲ, ਜਿੱਦਾਂ ਨੁੱਕੜ ਨਾਟਕ ਕੋਈ ਵੀ ਹੋਵੇ, ਕੋਈ ਵੀ ਗੱਲ ਕਰਦੇ ਤਾਂ ਮਤਲਬ ਆਪਣੇ ਦਿਲ ਦੀ ਗੱਲ, ਮੈਨੂੰ ਲੱਗਦਾ ਜੋ ਸਟੇਜ ਕਹਿ ਸਕਦਾ ਉਹ ਸਿਨੇਮਾ ਲਈ ਥੋੜ੍ਹਾ ਜਿਹਾ ਉਹਦੇ ਲਈ ਇੱਕ ਬਾਉਂਡਰੀ ਹੈ ਸਿਨੇਮਾ ਲਈ, ਬਟ ਸਟੇਜ ਲਈ ਕੋਈ ਬਾਉਂਡਰੀ ਨਹੀਂ।
ਜੀ। ਸ਼ਰਨ ਜੀ, ਜਿੰਨਾ ਕੁ ਅਸੀਂ ਤੁਹਾਨੂੰ ਜਾਣਦੇ ਹਾਂ ਪਿਛਲੀ ਫਿਲਮ ਤੋਂ ਲੈ ਕੇ ਹੁਣ ਤੱਕ, ਤੁਸੀਂ ਕਿਹਾ ਕਿ ਮੈਂ ਆਮ ਜ਼ਿੰਦਗੀ ਦੇ ਵਿੱਚ ਵੀ ਦਬੰਗ ਕੁੜੀ ਬਣ ਕੇ ਰਹਿੰਦੀ ਹਾਂ ਔਰ ਫਿਲਮ 'ਚ ਉਹਦੇ 'ਚ ਕਿਰਦਾਰ ਵੀ ਇਸ ਤਰ੍ਹਾਂ ਦਾ ਸੀ, ਪਰ ਇਸ ਫਿਲਮ ਨੂੰ ਲੈ ਕੇ ਤੁਹਾਨੂੰ ਅਲੱਗ ਕੀ ਜਾਪਿਆ? ਕਿਉਂਕਿ ਪਹਿਲੀ ਫਿਲਮ ਦਾ ਤਜਰਬਾ ਹੋਰ ਤਰ੍ਹਾਂ ਹੋਏਗਾ, ਕੁਦਰਤੀ ਹੈ। ਇਸ ਫਿਲਮ ਨੂੰ ਲੈ ਕੇ ਕੀ ਤੁਹਾਡੇ ਹਾਵ ਭਾਵ ਰਹੇ?
ਮੈਨੂੰ ਲੱਗਦਾ ਇੱਕ ਆਰਟਿਸਟ ਲਈ ਨਾ ਸਭ ਤੋਂ ਬੈਸਟ ਗੱਲ ਇਹ ਹੁੰਦੀ ਹੈ ਜਦੋਂ ਉਹ ਹਰ ਵਾਰੀ ਹਰ ਕਿਰਦਾਰ ਨੂੰ ਡਿਫਰੈਂਟ ਤਰੀਕੇ ਨਾਲ ਪਲੇ ਕਰੇ। ਜੇ ਉਹ ਸੇਮ ਚੀਜ਼ਾਂ ਜਾਂ ਮੈਂ ਜੋ ਰੀਅਲ ਆ, ਸਿਰਫ ਮੈਨੂੰ ਚਿੜੀਆਂ ਦੇ ਚੰਬੇ 'ਚ ਲੱਗਿਆ ਕਿ ਮੈਨੂੰ ਕਿਤੇ ਨਾ ਕਿਤੇ ਮੈਂ ਰਿਲੇਟ ਕਰਦੀ ਹਾਂ, ਕਿਉਂਕਿ ਰਿਐਲਿਟੀ 'ਚ ਵੀ ਸਾਡੇ ਨਾਲ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਸੀ, ਅਸੀਂ ਆਪਣੇ ਹੱਕਾਂ ਲਈ ਲੜਦੇ ਹਾਂ। ਤੇ ਇਹ ਮੂਵੀ ਇਸ ਲਈ ਮੇਰੇ ਲਈ ਸਪੈਸ਼ਲ because ਇੱਕ ਤਾਂ ਕਾਮੇਡੀ ਹੈ, ਫਸਟ ਟਾਈਮ ਮੇਰੇ ਲਈ ਕਾਮੇਡੀ ਆ, ਔਰ ਸਾਰੀਆਂ ਚੀਜ਼ਾਂ 'ਚ ਮੈਨੂੰ ਕਾਮੇਡੀ ਸਭ ਤੋਂ ਜ਼ਿਆਦਾ ਔਖੀ ਲੱਗਦੀ ਹੈ। ਹਜੇ ਤਾਂ ਸ਼ੁਰੂਆਤ ਹੈ, ਮੈਂ ਕਾਮੇਡੀ ਹੋਰ ਵੀ ਕਰਨਾ ਚਾਹੂੰਗੀ। ਤੇ ਮੈਨੂੰ ਲੱਗਦਾ ਇੱਕ ਆਡੀਅੰਸ ਨੂੰ ਇੱਕ ਲਾਈਟ ਮੂਡ ਕਰਨ ਵਾਸਤੇ ਇਹ ਇੱਕ ਬੈਸਟ ਕੰਟੈਂਟ ਹੁੰਦਾ ਹੈ। ਜਿੰਨਾ ਮਰਜ਼ੀ ਸਟ੍ਰੈਸ ਹੋਏ, ਜਦੋਂ ਇੱਕ ਕਾਮੇਡੀ ਦੀ ਹਾਸਿਆਂ ਦੀ ਗੱਲ ਆਉਂਦੀ ਨਾ, ਤਾਂ ਇੱਕਦਮ ਜਿੰਨਾ ਮਰਜ਼ੀ ਸਟ੍ਰੈਸ ਸਾਰੀ ਰਿਲੀਫ ਹੋ ਜਾਂਦਾ। ਤੇ ਮੈਨੂੰ ਹੁੰਦਾ ਕਿ ਜੇ ਅਸੀਂ 1 ਤੋਂ 10% ਵੀ ਆਡੀਅੰਸ ਨੂੰ ਖੁਸ਼ ਕਰ ਸਕੀਏ ਤੇ ਸਾਡੇ ਲਈ I think ਅਸੀਂ ਸਫਲ ਹੈ, ਸਾਡੀ ਸਾਰਿਆਂ ਦੀ ਮਿਹਨਤ ਸਫਲ ਹੈ।
ਜੀ। ਹਾਂ ਹਰੀਸ਼ ਜੀ, ਇੱਕ ਗੱਲ ਇਹ ਹੈ ਕਿ ਤੁਸੀਂ ਕਿਹਾ ਸ਼ੁਰੂ ਤੋਂ ਥੀਏਟਰ ਵਾਲੀ ਸ਼ੁਰੂਆਤ ਤੁਹਾਡੀ ਵੀ ਰਹੀ ਹੈ, ਬਹੁਤ ਸਾਰੇ ਦੋਸਤ ਮਿੱਤਰ ਉਦੋਂ ਵੀ ਹੋਣਗੇ। ਇੱਕ ਕਾਲਜ ਯੂਨੀਵਰਸਿਟੀ ਦੀ ਦੀਵਾਰ ਦੇ ਅੰਦਰ ਰਹਿ ਕੇ ਬੰਦਾ ਹੋਰ ਤਰ੍ਹਾਂ ਸੋਚਦਾ, ਜਦੋਂ ਬਾਹਰ ਆਮ ਜ਼ਿੰਦਗੀ 'ਚ ਜਾਂਦਾ ਤੇ ਬੜੀਆਂ ਤਕਲੀਫਾਂ, ਦੁੱਖ, ਹੋਰ ਬਹੁਤ ਸਾਰਾ ਸਟਰਗਲ ਵੀ ਹੁੰਦਾ। ਤਾਂ ਇਸ ਫਿਲਮ ਦੇ ਜ਼ਰੀਏ ਜਿਹੜੇ ਤੁਸੀਂ ਲਹਿੰਦੇ ਪੰਜਾਬ ਵਾਲਿਆਂ ਨਾਲ ਕੰਮ ਕੀਤਾ, ਪਹਿਲਾਂ ਵੀ ਤੁਹਾਡੇ ਤਜਰਬੇ ਵੱਡੇ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਇਸ ਫਿਲਮ ਦੇ ਜ਼ਰੀਏ ਤੁਹਾਨੂੰ ਕਿਵੇਂ ਲੱਗਿਆ ਉਹਨਾਂ ਨਾਲ ਵਿਚਰ ਕੇ? ਕਿਉਂਕਿ ਆਮ ਤੌਰ ਦੇ ਉੱਤੇ ਨਾ ਲਾਹੌਰ ਦੀ ਪੀੜ ਜਿਹੜੀ ਇਸ ਫਿਲਮ ਤੁਸੀਂ ਤਾਂ ਦਿਖਾ ਦੇਣੀ ਹੈ ਕਿ ਦੂਰ ਕਿਉਂ ਆ, ਨੇੜੇ ਕਿਉਂ ਨਹੀਂ, ਪਰ ਆਮ ਤੌਰ ਦੇ ਉੱਤੇ ਇੱਕ ਨਾ ਗੱਲਾਂ ਚੱਲਦੀਆਂ, ਚਾਹੇ ਸਾਡੇ ਮੀਡੀਆ ਪੱਤਰਕਾਰ ਭਾਈਚਾਰੇ ਹੀ ਹੈ, ਬਹੁਤ ਸਾਰੇ ਦਿੱਲੀ ਬੈਠੇ ਆ ਜਿਹੜੇ ਹੋਰ ਅੱਖ ਨਾਲ ਵੇਖਦੇ ਆ, ਇੱਥੋਂ ਵਾਲੇ ਕੋਈ ਹੋਰ ਮਹਿਸੂਸ ਕਰਦੇ ਆ। ਇਸ ਫਿਲਮ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਨੂੰ ਜਵਾਬ ਮਿਲੂਗਾ ਜਿਹੜੇ ਥੋੜ੍ਹੀ ਜਿਹੀ ਨੈਰੇਟਿਵ ਹੋਰ ਸਿਰਜਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਨਾ ਜਿਹੜਾ ਤੁਸੀਂ ਕਿਹਾ ਵੀ ਕਾਲਜ ਦੀ ਚਾਰ ਦੀਵਾਰੀ ਦੇ ਅੰਦਰ ਹੋਰ ਮਾਹੌਲ ਹੁੰਦਾ, ਅਸਲ ਜ਼ਿੰਦਗੀ 'ਚ ਹੋਰ ਹੁੰਦਾ, ਰੰਗ ਦੇ ਬਸੰਤੀ ਦਾ ਡਾਇਲੋਗ ਹੈ ਇੱਕ, ਬੜਾ ਸੋਹਣਾ ਲੱਗਦਾ ਉਹ, ਸਾਨੂੰ ਸਾਰਿਆਂ ਨੂੰ ਸੋਹਣਾ ਲੱਗਦਾ ਜਿਹਨੇ ਜਿਹਨੇ ਫਿਲਮ ਦੇਖੀ ਹੈ, ਜਿਹਨੂੰ ਜਿਹਨੂੰ ਯਾਦ ਹੋਣਾ, ਨਹੀਂ ਮੈਂ ਯਾਦ ਕਰਾ ਦਿੰਦਾ ਕਿ ਡੁੰਮ ਲੱਕ ਲੱਕ ਡੁੰਮ ਡੁੰਮ ਲੱਕ ਲੱਕ, ਕਾਲਜ ਦੀਆਂ ਕੰਧਾਂ ਦੇ ਅੰਦਰ ਜਿਹੜੀ ਜ਼ਿੰਦਗੀ ਹੈ ਉੱਥੇ ਆਪਾਂ ਜ਼ਿੰਦਗੀ ਨੂੰ ਨਚਾਉਂਦੇ ਹਾਂ, ਕਾਲਜ ਦੀਆਂ ਕੰਧਾਂ ਦੇ ਬਾਹਰ ਜ਼ਿੰਦਗੀ ਸਾਨੂੰ ਨਚਾਉਂਦੀ ਹੈ।
ਬਿਲਕੁਲ,
ਇਹ ਅਸਲ ਗੱਲ ਹੈ। ਅਤੇ ਜਿੱਥੋਂ ਤੱਕ ਦੂਸਰਾ ਸਵਾਲ ਹੈ ਤੁਹਾਡਾ, ਉਹ ਇਹ ਹੈ ਕਿ ਅਸੀਂ ਜਿਹੜੀ ਕੋਸ਼ਿਸ਼ ਕੀਤੀ ਹੈ ਗੱਲ ਕਹਿਣ ਦੀ, ਉਹ ਗੱਲ ਹੈਗੀ ਹੈ ਕਿ ਜਿਹੜੀਆਂ ਕੰਡਿਆਲੀ ਤਾਰਾਂ ਨੇ, ਕੰਡਿਆਲੀਆਂ ਤਾਰਾਂ, ਇਹ ਜੋ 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 ਤਰਾਸਦੀ ਹੈ ਉਹ ਹੈ ਨਾ ਕਿਉਂ ਭੁਗਤਣੀ ਪਈ, ਉਹਦਾ ਕੋਈ ਨਤੀਜਾ ਤੇ ਹੈ ਹੀ ਨਹੀਂ, ਨਿਕਲਿਆ ਹੀ ਨਹੀਂ ਕੋਈ। ਉਹ ਸਾਡੇ ਸਾਰਿਆਂ ਦੇ ਦਿਲਾਂ ਦੀ ਜਿਹੜੀ ਰੀਝ ਹੈ ਕਿ ਸਾਂਝ, ਕਿ ਪਿਆਰ, ਉਹ ਸਾਲਾਂ ਹੀ ਬੀਤ ਗਏ ਨੇ, ਜ਼ਿੰਦਗੀਆਂ ਹੀ ਬੀਤ ਗਈਆਂ ਨੇ, ਹੈ ਨਾ। ਲੋਕਾਂ ਨੂੰ ਉਹ ਬਾਹਾਂ ਭੱਜੀਆਂ, ਮਤਲਬ ਉਹ ਮਿਲ ਹੀ ਨਹੀਂ ਪਾ ਰਹੇ। ਕਈ ਵਾਰੀ ਕੁਛ ਗੱਲਾਂ ਕਹਿਣ ਲਈ ਨਾ ਤੁਹਾਡੇ ਕੋਲ ਉਹ ਇਮੋਸ਼ਨਸ ਨੂੰ ਸਾਂਭਣ ਲਈ, ਹੁਣ ਮੈਂ ਇਮੋਸ਼ਨਲ ਹੋ ਜਾਣਾ ਜਿਵੇਂ ਇਹ ਗੱਲ ਕਹੀ, ਮੈਂ ਕੋਸ਼ਿਸ਼ ਕਰ ਰਿਹਾ ਕਿ ਨਾ ਹੋਵਾਂ, ਪਰ ਇਹ ਗੱਲ ਹੀ ਇਹੋ ਜਿਹੀ ਹੈ, ਕਿਉਂਕਿ ਜੋ ਇਸ ਫਿਲਮ 'ਚ ਵੀ ਉਦੋਂ ਜੋ ਬਜ਼ੁਰਗ ਨੇ ਉਹ ਇੱਕ ਗੱਲ ਕਹਿ ਰਹੇ ਨੇ ਕਿ ਉਹ ਮਿਲਣਾ ਚਾਹ ਰਹੇ ਨੇ 70 ਸਾਲ ਬਾਅਦ, 60 ਸਾਲ ਬਾਅਦ ਉਹ ਮਿਲ ਹੀ ਨਹੀਂ ਪਾ ਰਹੇ। ਉਹ ਪਰਵਾਹ ਨਹੀਂ ਕਰਦੇ, ਕਹਿੰਦੇ ਆਪਾਂ ਕਿਹੜਾ ਉਹ ਜਹਾਨ ਹੋਊਗਾ, ਕੌਣ ਹੋਊਗਾ ਉਹ ਜਿਹੜਾ ਸਾਨੂੰ ਮਿਲਾਊਗਾ, ਕਿਹੜਾ ਉਹ ਜਹਾਨ ਹੋਊਗਾ ਜਿੱਥੇ ਆਪਾਂ ਮਿਲਾਂਗੇ। ਭੈਣਾਂ ਤੋਂ ਭਰਾ ਵਿਛੜੇ, ਮਾਵਾਂ ਤੋਂ ਪੁੱਤ ਵਿਛੜੇ, ਉਹ ਮਿਲਣਾ ਚਾਹੁੰਦੇ ਆ। ਅਸੀਂ ਉਹ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਨੈਰੇਟਿਵ ਦੇਖੋ ਪਤਾ ਕੀ ਆ, ਹਰੇਕ ਬੰਦੇ ਨੂੰ ਪਤਾ ਹੈ ਕਿ ਕੀ ਅਸਲ ਹੈ, ਹਰੇਕ ਬੰਦੇ ਨੂੰ ਪਤਾ ਹੈ ਕਿ ਕੀ ਬੀਤਿਆ ਸਾਰਿਆਂ 'ਤੇ, ਜਿਨ੍ਹਾਂ 'ਤੇ ਬੀਤਿਆ ਉਹਨਾਂ ਨੂੰ ਤਾਂ ਪਤਾ ਹੈ ਨਾ। ਅਤੇ ਅਸੀਂ ਇਸ ਫਿਲਮ ਰਾਹੀਂ ਮੈਨੂੰ ਲੱਗਦਾ ਜਿਹੜੇ ਸ਼ਾਇਦ ਇਸ ਤੋਂ ਅਣਜਾਣ ਨੇ ਜਾਂ ਜਿਨ੍ਹਾਂ ਨੂੰ ਅਜੇ ਘੱਟ ਪਤਾ, ਉਹਨਾਂ ਨੂੰ ਵੀ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਤਰਾਸਦੀ ਹੰਢਾਈ ਹੈ ਲੋਕਾਂ ਨੇ, ਸਾਡੇ ਲੋਕਾਂ ਨੇ, ਉਹ ਬਣਦੀ ਨਹੀਂ ਸੀ, ਉਹ ਇਨਸਾਨੀ ਪੱਧਰ 'ਤੇ ਬਣਦੀ ਨਹੀਂ ਸੀ।
ਆਮ ਲੋਕ ਤੇ ਅੱਜ ਵੀ ਗੱਲਬਾਤ 'ਚ ਹੀ ਕਹਿੰਦੇ ਆ ਕਿ ਕੁਰਸੀਆਂ ਤੇ ਬੈਠੇ ਹੋਏ ਹੋਰ ਹਿਸਾਬ ਨਾਲ ਵੇਖਦੇ ਆ, ਆਮ ਲੋਕ ਉੱਧਰ ਵੀ ਇਹੀ ਚਾਹੁੰਦੇ ਆ, ਇੱਧਰ ਵਾਲੇ ਵੀ ਇਹੀ ਚਾਹੁੰਦੇ ਆ ਕਿ ਜੱਫੀਆਂ ਪਈਆਂ ਰਹਿਣ।
ਮੈਂ ਨਾ ਜੀ ਲਾਹੌਰ ਗਿਆ ਸੀ ਪਰਫੋਰਮ ਕਰਨ, ਨਾਟਕ ਕਰਨ ਗਿਆ ਸੀ, 2 ਵਾਰ ਗਿਆ। ਜਿੰਨਾ ਪਿਆਰ, ਜਿੰਨਾ ਨਿੱਘ ਉੱਥੇ ਮੈਨੂੰ ਮਿਲਿਆ, ਮੈਂ ਉਹ ਬਿਆਨ ਨਹੀਂ ਕਰ ਸਕਦਾ। ਅਤੇ ਜਦੋਂ ਮੈਂ ਸ਼ੂਟਿੰਗ ਕਰਦਾ ਇਹਨਾਂ ਨਾਲ, ਮੈਂ ਆਲਮੋਸਟ ਹਰੇਕ ਫਨਕਾਰ ਨਾਲ ਹੀ ਸ਼ੂਟ ਕਰ ਚੁੱਕਾ, ਅਤੇ ਉਹਨਾਂ ਨਾਲ ਜਦੋਂ ਮੈਂ ਉਹ ਮੈਨੂੰ ਇੰਨਾ ਪਿਆਰ ਦਿੰਦੇ ਨੇ, ਇੰਨਾ ਸਤਿਕਾਰ ਦਿੰਦੇ ਨੇ, ਇੰਨਾ ਨਿੱਘ ਮਿਲਦਾ ਉਹਨਾਂ ਨੂੰ ਮਿਲ ਕੇ ਕਿ ਉਹ ਕਲਾਕਾਰਾਂ ਵਾਲੀ ਗੱਲ 'ਤੇ ਰਹੀ ਨਹੀਂ ਜਾਂਦੀ। ਉਹ ਤਾਂ ਇਹ ਹੁੰਦਾ ਕਿ ਇੱਕ ਪਰਿਵਾਰ ਆ, ਅਤੇ ਉਹ ਸਾਂਝ, ਉਹ ਪਿਆਰ ਸੱਚੀ ਉਹ ਹੈ ਨਾ। ਇਹ ਫਿਲਮ ਦੇਖਿਓ ਤੁਸੀਂ 19 ਨੂੰ, ਫਿਰ ਤੁਹਾਨੂੰ ਸਮਝ ਲੱਗੂ ਬਹੁਤ।
ਸਾਨੂੰ ਹੁਣ ਇਸ ਤਰ੍ਹਾਂ ਲੱਗ ਰਿਹਾ, ਮੈਂ ਇਹਨਾਂ ਦੀਆਂ ਗੱਲਾਂ ਸੁਣ ਕੇ ਜਾਂ ਸਾਰੇ ਹੀ ਸੁਣ ਰਹੇ ਹਾਂ ਆਪਾਂ, ਵੀ ਤੁਸੀਂ ਸਹੀ ਬੰਦਾ ਕਰੈਕਟਰ ਚੁਣ ਲਿਆ ਕਿ ਇਹੀ ਫਿੱਟ ਬਹਿੰਦੇ ਸੀ ਇਹਦੇ 'ਚ, ਕਿਉਂਕਿ ਇਹ ਦਿਲ ਤੋਂ ਕਰ ਰਿਹਾ ਗੱਲਾਂ।
ਮੈਂ ਪਹਿਲਾਂ ਵੀ ਬੋਲ ਚੁੱਕਿਆ ਹੈ ਨਾ ਵੀ ਜਿਹੜਾ ਇਹ ਵਾਲਾ ਕਿਰਦਾਰ ਹੈ, ਜਿਹੜਾ ਸਟੇਜ ਵਾਲਾ ਜਿਹੜਾ ਕਿਰਦਾਰ ਹੈ ਜਾਂ ਜਿਹੜਾ ਇੱਕ ਲਿਖਿਆ ਗਿਆ ਮੈਂ ਸਪੈਸ਼ਲੀ, ਇਹ ਨਹੀਂ ਕਹਿ ਰਹੇ ਵੀ ਅੱਜ ਸਾਡੀ ਫਿਲਮ ਦੀ ਪ੍ਰਮੋਸ਼ਨ ਹੈ ਮੈਂ ਤਾਂ ਬੋਲ ਰਿਹਾ, ਹੁੰਦਾ ਮੋਸਟਲੀ ਹੈ ਨਾ ਉਹਨਾਂ ਨੂੰ ਲੱਗਦਾ, ਬਟ ਇਹਨਾਂ ਤੋਂ ਵਧੀਆ ਉਹ ਕਿਰਦਾਰ ਕੋਈ ਨਹੀਂ ਪਲੇ ਕਰ ਸਕਦਾ ਜੋ ਇਹਨਾਂ ਨੇ ਪਲੇ ਕੀਤਾ।
ਜੀ ਜੀ ਜੀ, ਹੂੰ ਜੀ ਹੂੰ ਜੀ ਹੂੰ। ਤਾਂ ਤੁਸੀਂ ਕਹਾਣੀ ਲਿਖਣ ਤੋਂ ਪਹਿਲਾਂ ਹੀ ਗੱਲ ਕਰ ਲਈ ਸੀ ਇਹਨਾਂ ਨਾਲ ਕਿ ਸ਼ੁਰੂ ਕਰਨਾ?
ਨਹੀਂ, ਕਹਾਣੀ ਲਿਖਣ ਤੋਂ ਪਹਿਲਾਂ ਗੱਲ ਸ਼ੁਰੂ ਨਹੀਂ ਕਰ ਲਈ, ਬਟ ਮੈਂ ਜਿੱਦਾਂ ਕਹਿੰਦੇ ਵੀ ਜਿੱਦਾਂ ਪ੍ਰੋਡਿਊਸਰ ਨਾਲ ਜਦੋਂ ਗੱਲ ਹੁੰਦੀ, ਜਦੋਂ ਸਟਾਰ ਕਾਸਟ 'ਤੇ ਗੱਲ ਹੁੰਦੀ ਹੈ, ਤਾਂ ਮੈਂ ਮਤਲਬ ਸਟਰਗਲ ਬਹੁਤ ਕੀਤੀ ਵੀ ਨਹੀਂ, ਮੈਨੂੰ ਤਾਂ ਉਹੀ ਆਰਟਿਸਟ ਚਾਹੀਦਾ।
ਜੀ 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 ਜੀ। ਅੱਛਾ, ਫਿਰ ਤੁਸੀਂ ਸੌਖੇ ਮੰਨੇ ਨਹੀਂ ਲੱਗਦਾ ਫਿਰ ਇਹਨਾਂ ਦੀ ਗੱਲ।
ਹਾਂ, ਮੈਂ ਲਿਆ, ਮਤਲਬ ਜਿੱਦਾਂ ਕਹਿੰਦੇ ਵੀ
ਨਹੀਂ ਨਹੀਂ ਨਹੀਂ, ਮੈਂ ਤਾਂ ਇਹਨਾਂ ਨੇ ਜਦੋਂ ਕਹਾਣੀ ਸੁਣਾਈ ਸੀ, ਮੈਂ ਕਹਾਣੀ ਸੁਣਦੇ ਹੀ ਮੈਂ ਕਿਹਾ ਨਹੀਂ, ਕਿਉਂਕਿ ਅਸੀਂ ਜਦੋਂ ਗੁਰਸ਼ਰਨ ਭਾਈ ਨਾਲ ਮੈਂ ਥੀਏਟਰ ਕਰਦਾ ਰਿਹਾ, ਉੱਥੇ ਵੀ ਇਹੋ ਜਿਹੀ ਗੱਲ ਹੀ ਕਰਦੇ ਸੀ।
ਨਹੀਂ, ਇਹਨਾਂ ਵੱਲੋਂ ਨਹੀਂ।
ਉੱਥੇ ਵੀ ਆਮ ਲੋਕ ਆਮ ਲੋਕਾਂ ਦੀ ਗੱਲ ਕਰਦੇ ਸੀ। ਇੱਥੇ ਵੀ ਚੰਦਰ ਭਾਜੀ ਨੇ ਜੋ ਲਿਖਿਆ, ਉਹ ਮੈਨੂੰ ਸੁਣਦੇ ਹੀ ਮੈਂ ਕਿਹਾ ਨਹੀਂ, ਇਸ ਫਿਲਮ ਦਾ ਹਿੱਸਾ ਹੋਣਾ ਬਹੁਤ ਜ਼ਰੂਰੀ ਵੀ ਹੈ। ਤੇ ਮਤਲਬ ਭਾਜੀ ਨੇ ਮੇਰੇ ਕੋਲੋਂ ਜੋ ਕਰਵਾਇਆ ਹੈ ਇੱਕ ਐਕਟਰ ਦੇ ਤੌਰ ਤੇ, ਮੈਂ ਸ਼ਾਇਦ ਉਹ ਆਡੀਅੰਸ ਜਿਹੜੀ ਸਾਡੀ ਦੇਖੂਗੀ, ਜੋ ਲੋਕ ਦੇਖਣਗੇ ਦਰਸ਼ਕ ਫਿਲਮ ਨੂੰ, ਉਹਨਾਂ ਨੂੰ ਵੀ ਇੱਕ ਨਵਾਂ ਕੁਝ ਦੇਖਣ ਨੂੰ ਮਿਲੂਗਾ ਕਿ ਅੱਛਾ ਇਹ ਓਕੇ, ਇਹ ਵੀ ਚੀਜ਼ ਹੈ ਜੋ ਸਾਨੂੰ ਦੇਖਣ ਨੂੰ ਮਿਲਣੀ ਸੀ।
ਜੀ, ਤਾਂ ਤੁਹਾਨੂੰ ਇਹਨਾਂ ਗੱਲਾਂ ਬਾਤਾਂ ਦੇ ਜ਼ਰੀਏ ਜਾਂ ਜਿਵੇਂ ਡਰਾਮੇ ਵਾਲਿਆਂ ਦੇ ਨਾਲ ਮਿਲ ਕੇ ਉਹਨਾਂ ਨਾਲ ਕੰਮ ਕੀਤਾ, ਕਿਉਂਕਿ ਇਹ ਸ਼ੂਟਿੰਗ ਹੈ ਜਿਹੜੀ ਬਹੁਤੀ ਦੇਖਣ 'ਚ ਆ ਰਹੀ ਹੈ, ਜਿਹੜੀ ਉਹ ਬਹੁਤੀ ਵਿਦੇਸ਼ ਦੀ ਧਰਤੀ ਤੇ ਲੱਗ ਰਹੀ ਹੈ, ਇੱਥੇ ਘੱਟ ਹੈ, ਬਹੁਤ ਜ਼ਿਆਦਾ ਘੱਟ ਹੈ, ਤਾਂ ਉਸ ਨੂੰ ਲੈ ਕੇ ਜਿਵੇਂ ਦੋਵਾਂ ਤਰ੍ਹਾਂ ਦੇ ਤਜਰਬੇ ਕਿਵੇਂ ਸੀ ਤੁਹਾਡੇ ਇਸ ਫਿਲਮ ਨਾਲ ਲੈ ਕੇ?
Because ਮੈਨੂੰ ਲੱਗਦਾ ਕਿ ਮੈਂ ਜਦੋਂ ਮੇਰਾ ਉਹਨਾਂ ਨਾਲ ਐਕਸਪੀਰੀਅੰਸ ਮੈਂ ਦੱਸੂੰਗੀ, because locations ਤੇ ਡਿਪੈਂਡਸ ਔਨ ਕੰਟੈਂਟ ਤੇ ਹੈ, ਔਰ ਸਾਡੇ ਵੈਸੇ ਵੀ ਆਰਟਿਸਟ ਇੱਦਾਂ ਦੇ ਜੋ ਕਿ ਬਾਹਰ ਹੀ ਹੋ ਸਕਦਾ ਸੀ ਸ਼ੂਟ, ਆਪਸ਼ਨ ਹੀ ਨਹੀਂ ਸੀ ਸਾਡੇ ਕੋਲ ਕੋਈ। ਬਟ ਮੈਨੂੰ ਉਹਨਾਂ ਨਾਲ ਮਿਲ ਕੇ ਇੱਦਾਂ ਫੀਲ ਹੋਇਆ ਕਿ ਉਹ ਸਾਡੇ ਵਰਗੇ ਹੀ ਆ। ਕੁਛ ਇੱਦਾਂ ਨਹੀਂ ਲੱਗਿਆ ਕਿ ਮਤਲਬ ਕੁਛ ਚੇਂਜ ਹੋਵੇ, ਉਲਟਾ ਉਹਨਾਂ ਦੀ ਐਨਰਜੀ, ਉਹਨਾਂ ਦੀ ਵਾਈਬ ਮੈਨੂੰ ਇੰਨਾ ਜ਼ਿਆਦਾ ਪੋਜ਼ੀਟਿਵ ਕੀਤਾ। ਔਰ ਮੈਂ ਉਹਨਾਂ ਤੋਂ ਕਾਮੇਡੀ ਦੇ ਜਿਹੜੇ ਪੰਚਸ ਸੀ, ਮੈਂ ਸੱਚੀ ਫਿਊਚਰ 'ਚ ਚਾਹੂੰਗੀ ਕਿ ਮੈਂ ਉੱਦਾਂ ਦੀ ਪੰਚ ਲਾਈਨ, ਉੱਦਾਂ ਦੀ ਕਾਮੇਡੀ ਕਰ ਸਕਾਂ ਇਨ ਫਿਊਚਰ, ਕਿ ਮਤਲਬ ਬਿਲਕੁਲ ਵੀ ਝਿਜਕਾ ਨਾ ਕੁਛ ਵੀ ਬੋਲਣ ਤੋਂ ਪਹਿਲਾਂ, ਲਾਈਕ ਕਾਮੇਡੀ। ਮੈਂ ਉਹਨਾਂ ਦੇ ਆਫ ਸੈਟ 'ਤੇ ਵੀ ਉਹਨਾਂ ਨੇ ਜਿੰਨਾ ਹਸਾਇਆ ਨਾ ਮੈਨੂੰ, ਮੈਂ ਬਹੁਤ ਜ਼ਿਆਦਾ rubi anam ਮੈਮ ਤੋਂ ਜ਼ਿਆਦਾ ਉਹਨਾਂ ਨਾਲ ਮੈਂ ਬਹੁਤ ਟਾਈਮ ਸਪੈਂਡ ਕੀਤਾ ਸੀ, ਜਿੰਨਾ ਟਾਈਮ ਵੀ ਮੈਂ ਸ਼ੂਟ 'ਤੇ ਰਹੀ ਸੀ। ਤੇ I am so blessed to be a part of this project, yes.
ਖਾਸ ਕਰਕੇ ਉਹਨਾਂ ਦੇ ਨਾਲ ਜਦੋਂ ਕੰਮ ਕਰ ਰਹੇ, ਤੁਸੀਂ ਕਿਹਾ ਕਿ ਬਹੁਤ ਇੰਜੋਏ ਕੀਤਾ, ਕੋਈ ਇਹੋ ਜਿਹਾ ਮਨ 'ਚ ਸਵਾਲ ਸੀ ਕਿ ਜਿਹੜਾ ਪਹਿਲਾਂ ਤਾਂ ਤੁਹਾਨੂੰ ਲੱਗਿਆ ਕਿ ਮੈਨੂੰ ਪੁੱਛਣਾ ਚਾਹੂੰਗੀ, ਉਹ ਵੀ ਜਿਹੜੇ ਲਹਿੰਦੇ ਪੰਜਾਬ ਵਾਲੇ ਪਾਸੇ ਨੇ, ਜਿਹੜਾ ਮਨ 'ਚ ਸੀ ਉਹਨਾਂ ਨੂੰ ਪੁੱਛਿਆ ਹੋਵੇ ਤੇ ਉਹਨਾਂ ਨੇ ਜਵਾਬ ਦਿੱਤਾ ਹੋਵੇ?
ਨਹੀਂ, because ਮੈਂ ਨਾ ਗੁਰਦਾਸਪੁਰ ਤੋਂ ਬਿਲੋਂਗ ਕਰਦੀ ਹਾਂ ਤੇ ਕਿਤੇ ਨਾ ਕਿਤੇ ਬਿਫੋਰ ਮੈਂ, ਕਿਉਂਕਿ ਉਹਨਾਂ ਨਾਲ ਮੈਂ ਫਸਟ ਟਾਈਮ, ਮੈਂ ਪਹਿਲਾਂ ਵੈਸੇ ਮੈਂ ਪਾਕਿਸਤਾਨੀ Song ਕੀਤੇ ਹੋਏ ਨੇ, ਪਰ ਇੱਦਾਂ ਇੰਨੀ ਦੇਰ ਤੱਕ ਕਿਸੇ ਨਾਲ ਗੱਲ ਨਹੀਂ ਕੀਤੀ। ਬਟ ਮੈਨੂੰ ਉਹਨਾਂ ਨਾਲ ਮਿਲਣ ਤੋਂ ਪਹਿਲਾਂ ਆਫ ਕੋਰਸ ਸੀਗਾ, ਜਿੱਦਾਂ ਸਾਡੇ ਇੱਕ ਬਚਪਨ ਤੋਂ, because ਮੇਰੀ ਫੈਮਿਲੀ ਬੈਕਗਰਾਉਂਡ ਹੈਗੀ ਉਸ ਬਿਲੋਂਗਸ ਤੋਂ, because freedom fighter ਚੋਂ ਬਿਲੋਂਗ ਕਰਦੇ ਹਾਂ ਅਸੀਂ, ਤੇ ਉਹ ਕਿਤੇ ਨਾ ਕਿਤੇ ਅਸੀਂ ਉਹ ਚੀਜ਼ਾਂ ਦੇਖੀਆਂ ਨੇ। ਮੇਰੀ ਜਿੱਦਾਂ ਨਾਨੀ ਜੀ 1947 ਤੋਂ ਉੱਧਰੋਂ, ਅਸੀਂ ਕਰਾਚੀ ਤੋਂ ਆ ਬੈਕ ਸਾਈਡ ਤੇ ਉੱਧਰੋਂ ਆਏ ਹਾਂ ਅਸੀਂ, ਤੇ ਉਹ ਕਿਤੇ ਫੀਲ ਹੁੰਦਾ because ਅਸੀਂ ਬਚਪਨ ਤੋਂ ਸੁਣਦੇ ਆਏ ਹਾਂ। ਤੇ ਪਰ ਮੈਨੂੰ ਹੁੰਦਾ ਕਿ ਸ਼ਾਇਦ ਉਹ ਟਾਈਮ ਹੋਰ ਸੀ, ਹੁਣ ਚੀਜ਼ਾਂ ਹੋਰ ਹੋ ਗਈਆਂ ਨੇ, ਸੋਚ ਵੀ ਬਦਲ ਗਈ ਹੈ, ਸਭ ਚੀਜ਼ਾਂ ਬਦਲ ਗਈਆਂ, ਤੇ ਮੇਬੀ ਇਨ ਫਿਊਚਰ 'ਚ ਰੱਬ ਨੇ ਚਾਹਿਆ ਤੇ ਮੇਬੀ ਜੋ ਅਸੀਂ ਕਹਿਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਆਪਣੀ ਮੂਵੀ 'ਚ ਜੋ ਅਸੀਂ ਕਹਿਣ ਦੀ, ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ, ਸ਼ਾਇਦ ਵਾਹਿਗੁਰੂ ਕਰੇ ਇਨ ਫਿਊਚਰ ਉਹ ਪੂਰਾ ਵੀ ਹੋ ਜਾਏ।
ਜੀ, ਤਾਂ ਮੇਰਾ ਇੱਕ ਆਖਰੀ ਸਵਾਲ ਹੈ ਤੁਹਾਨੂੰ ਜੀ ਕਿ 19 ਜਨਵਰੀ ਨੂੰ ਤਾਂ ਜਿਹੜੇ ਫਿਲਮ ਦੇ ਵਿੱਚ ਜਿਹੜੀ ਕਿਤੇ ਕਿਤੇ ਲੱਗਿਆ ਕਿ ਸਸਪੈਂਸ ਤੁਸੀਂ ਰੱਖ ਦਿੱਤਾ ਕਿ ਕਹਾਣੀ ਨੇ ਅੱਗੇ ਕੀ ਕਹਿਣਾ, ਜਿਹੜੇ ਅਧੂਰੇ ਡਾਇਲੌਗ ਹੈ ਟ੍ਰੇਲਰ 'ਚ ਪੂਰੇ ਉੱਦਣ ਹੋਣਗੇ, ਤਾਂ ਅਖੀਰ ਦੇ ਵਿੱਚ ਜਿਹੜੇ ਪੰਜਾਬੀ ਦਰਸ਼ਕ ਨੇ, ਚਾਹੇ ਕਿਤੇ ਵੀ ਬੈਠੇ ਹੋਣ, ਕਿਤੇ ਵੀ ਵਿਦੇਸ਼ ਦੀ ਧਰਤੀ ਹੈ, ਇੱਥੇ ਹੈ, ਲਹਿੰਦੇ 'ਚ, ਚੜ੍ਹਦੇ 'ਚ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਇਹੋ ਕਹਿਣਾ ਚਾਹੁੰਦਾ ਕਿ ਤੁਸੀਂ ਕਿਉਂਕਿ ਦੇਖੋ, ਜਦੋਂ ਆਪਣਾ, ਜੇ ਮੈਂ ਉਸ ਟੌਪਿਕ 'ਤੇ ਗੱਲ ਕਰਾਂ, ਉਹ ਵੀ ਜ਼ਰੂਰੀ ਹੈ ਕਿ ਜਦੋਂ ਆਪਣਾ ਘਰ ਛੱਡ ਕੇ ਕੋਈ ਵੀ ਬਾਹਰ ਜਾਂਦਾ, ਬਾਹਰਲੇ ਮੁਲਕ ਜਾਂਦਾ, ਆਪਣੀ ਜ਼ਿੰਦਗੀ ਬਣਾਉਣ, ਆਪਣੇ ਪਰਿਵਾਰ ਨੂੰ ਸਾਂਭਣ, ਪਰਿਵਾਰ ਨੂੰ ਖੁਸ਼ੀਆਂ ਜਾਂ ਪਰਿਵਾਰ ਨੂੰ ਖੁਸ਼ਹਾਲੀ ਦੇਣ, ਤਾਂ ਬਹੁਤ ਮਿਹਨਤ ਕਰਦੇ ਆ। ਪਰਿਵਾਰ ਤੋਂ ਦੂਰ ਰਹਿਣਾ ਬਹੁਤ ਵੱਡੀ ਜੰਗ ਹੁੰਦੀ ਹੈ ਅਤੇ ਆਲਮੋਸਟ ਹਰ ਪੰਜਾਬੀ ਜਾਂ ਹਰ ਬੰਦਾ ਜਿਹੜਾ ਵੀ ਆਪਣੇ ਪਰਿਵਾਰ ਤੋਂ ਦੂਰ ਰਹਿੰਦਾ, ਉਹਨੂੰ ਸਲਾਮ ਹੈ ਜੀ, ਦਿਲੋਂ ਸਲਾਮ ਹੈ। ਦੂਸਰਾ ਇਹ ਹੈ ਜੀ ਕਿ ਤੁਸੀਂ ਪੰਜਾਬੀ ਸਿਨੇਮੇ ਨੂੰ, ਪੰਜਾਬੀ ਫਿਲਮਾਂ ਨੂੰ, ਪੰਜਾਬੀ ਜ਼ੁਬਾਨ ਨੂੰ ਤੁਸੀਂ ਬਚਾਇਆ ਹੋਇਆ। ਅਸੀਂ ਤਾਂ ਬਸ ਆਪਣਾ ਕੰਮ ਕਰਦੇ ਹਾਂ ਜਿੰਨਾ ਸਾਡੇ ਤੋਂ ਬਣਦਾ ਸਰਦਾ। ਤੁਹਾਡੇ ਕਰਕੇ ਪੰਜਾਬੀ ਸਿਨੇਮਾ, ਪੰਜਾਬੀ ਜ਼ੁਬਾਨ ਬਚੀ ਹੋਈ ਹੈ। ਇਹਨੂੰ ਤੁਹਾਡੀ ਲੋੜ ਹੈ, ਇਸ ਫਿਲਮ ਨੂੰ ਵੀ ਤੁਹਾਡੀ ਲੋੜ ਹੈ 19 ਜਨਵਰੀ ਨੂੰ, ਕਿਉਂਕਿ ਇਸ ਫਿਲਮ 'ਚ ਕੋਈ ਅਸੀਂ ਉੱਦਾਂ ਕੋਈ ਸਕ੍ਰਿਪਟ ਚੁੱਕ ਕੇ ਕੋਈ ਕਹਾਣੀ ਨਹੀਂ ਦੱਸ ਰਹੇ ਹਾਂ, ਅਸੀਂ ਆਪਣੀ ਹੀ ਗੱਲ ਕਰ ਰਹੇ ਹਾਂ, ਤੁਹਾਡੀ ਸਾਡੀ, ਜੋ ਅਸੀਂ ਕਹਿਣਾ ਚਾਹੁੰਦੇ ਹਾਂ, ਸਾਡੇ ਦਿਲਾਂ ਦੀ ਰੀਝ ਹੈ ਜੋ। ਸੋ ਜ਼ਰੂਰ 19 ਜਨਵਰੀ ਨੂੰ ਸਿਨੇਮਾ ਘਰਾਂ 'ਚ ਪਹੁੰਚਿਓ, ਲੱਗੂਗੀ ਤੁਹਾਡੇ ਨੇੜੇ ਫਿਲਮ ਸਿਨੇਮਾ ਘਰਾਂ 'ਚ ਪਹੁੰਚਿਓ, ਦੋਸਤਾਂ ਨਾਲ, ਪਰਿਵਾਰ ਨਾਲ ਮੌਜਾਂ ਮਾਣਿਓ, ਖੁਸ਼ ਰਹੋ, ਆਬਾਦ ਰਹੋ ਅਤੇ ਪਰਿਵਾਰ ਨਾਲ ਮੌਜਾਂ ਮਾਣੋ।
ਤੁਸੀਂ ਜਿਹੜੀ ਗੱਲ ਕਹੀ ਆ ਨਾ, ਉਹਦੇ ਵਿੱਚ ਇੱਕ ਸਵਾਲ ਹੋਰ ਹੋ ਗਿਆ, ਮੇਰੇ ਮਨ 'ਚ ਆਇਆ, ਮੈਂ ਪੁੱਛ ਹੀ ਲੈਂਦਾ ਜਾਂਦੇ ਜਾਂਦੇ। ਉਹ ਇਹ ਆ ਕਿ ਤੁਸੀਂ ਕਿਹਾ ਕਿ ਤੁਹਾਡੇ ਕਰਕੇ ਜ਼ੁਬਾਨ ਬਚੀ ਹੈ, ਤੁਹਾਡੇ ਕਰਕੇ ਕਲਚਰ ਬਚਿਆ, ਸੱਭਿਆਚਾਰ। ਬਹੁਤੇ ਆਰਟਿਸਟ ਇਹ ਹੁੰਦੇ ਆ, ਭੁਲੇਖਾ ਪਾਲੀ ਬੈਠੇ ਹੁੰਦੇ ਆ ਕਿ ਅਸੀਂ ਤਾਂ ਸੇਵਾ ਕਰ ਰਹੇ ਹਾਂ ਮਾਂ ਬੋਲੀ ਦੀ, ਤੇ ਉਹ ਸੇਵਾ ਕਰਨ ਦੇ ਕਰਦੇ ਨਾਲ ਆਪਦੀ ਰੋਟੀ ਵੀ ਕਮਾਈ ਜਾਂਦੇ ਹੁੰਦੇ ਆ, ਸੇਵਾ ਵੀ ਕਰਦੇ ਆ। ਤੁਸੀਂ ਸ਼ੁਕਰ ਹੈ ਕਿ ਉਹਨਾਂ ਵਿੱਚੋਂ ਨਹੀਂ ਜਿਹੜੇ ਇਹ ਕਹਿੰਦੇ ਹੋ ਕਿ ਅਸੀਂ ਸੇਵਾ ਕਰ ਰਹੇ ਹਾਂ ਮਾਂ ਬੋਲੀ।
ਮੈਂ ਸੱਚੀ ਦੱਸਦਾ, ਦੇਖੋ ਹਰੇਕ ਦਾ ਨਾ ਆਪਣਾ ਸੋਚਣ ਦਾ ਤਰੀਕਾ ਹੈ। ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਕਿ ਜੇ ਜੋ ਮਰਜ਼ੀ ਕਰ ਲਵੇ ਕਲਾਕਾਰ, ਜੇ ਦਰਸ਼ਕ ਜਾਂ ਸੁਣਨ ਵਾਲੇ ਸਰੋਤੇ ਉਹਨੂੰ ਸੁਣਨ ਦੇਖਣਗੇ ਨਹੀਂ, ਫਿਰ ਤਾਂ ਕੁਛ ਵੀ ਨਹੀਂ ਹੈ। ਇਹਨਾਂ ਦੇ ਕਰਕੇ ਹੀ, ਦਰਸ਼ਕਾਂ ਕਰਕੇ ਹੀ ਹੈ ਜੋ ਵੀ ਹੈ। ਇਹ ਭਾਵੇਂ ਅੱਜ ਸਮਝ ਆ ਜਾਵੇ ਕਿਸੇ ਨੂੰ, ਭਾਵੇਂ 100 ਸਾਲ ਬਾਅਦ।
ਤੇ ਤੁਸੀਂ ਇਸ ਗੱਲ ਨਾਲ ਕਿੰਨਾ ਕੁ ਇਤਫਾਕ ਰੱਖਦੇ ਹੋ ਜਿਹੜੇ ਇਹ ਕਹਿ ਦਿੰਦੇ ਆ ਕਿ ਅਸੀਂ ਤਾਂ ਜੀ ਮਾਂ ਬੋਲੀ ਦੀ ਸੇਵਾ ਹਿੱਸੇ ਆਈ ਹੈ, ਕਰੀ ਜਾਂਦੇ ਹਾਂ?
ਨਹੀਂ ਦੇਖੋ, ਹਰ ਬੰਦਾ ਆਪਣੇ ਆਪਣੇ ਹਿਸਾਬ ਨਾਲ ਸੇਵਾ ਕਰਦਾ। ਆਪਾਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਵੀ ਹਾਂ ਵੀ ਉਹ ਜੋ ਪੰਜਾਬੀ ਗਾਣੇ ਗਾ ਕੇ ਸਿਰਫ ਪੈਸੇ ਕਮਾਈ ਜਾ ਰਿਹਾ।
ਪਰ ਮੈਨੂੰ ਲੱਗਦਾ ਹੈ ਕਿ I think ਕਿਤੇ ਨਾ ਕਿਤੇ ਜੇ ਸਾਡੀ ਪੰਜਾਬੀ ਮਾਂ ਬੋਲੀ ਹੁਣ ਕਿਤੇ ਵੀ ਜਾਂਦੇ ਆ, ਸਾਨੂੰ ਇੰਨੀ ਖੁਸ਼ੀ ਹੁੰਦੀ ਆ ਕਿ ਇੰਟਰਨੈਸ਼ਨਲ ਲੈਵਲ ਤੱਕ ਸਾਡਾ ਮਿਊਜ਼ਿਕ ਆ। ਹੁਣ ਜਿੱਥੋਂ ਤੱਕ ਮੈਨੂੰ ਆਪਾਂ ਹੁਣ ਲਾਸਟ ਦੇ 1-2 ਸਾਲ ਦੇਖਿਆ ਕਿ ਹਿੰਦੀ ਮੂਵੀ ਪੰਜਾਬੀ ਗਾਣੇ ਬਿਨਾਂ ਪੂਰੀ ਹੋ ਹੀ ਨਹੀਂ ਸਕਦੀ। ਮਤਲਬ ਜੋ ਮਰਜ਼ੀ ਕਹਿ ਰਹੇ ਹੋ, ਇਹਦਾ ਸਭ ਤੋਂ ਵੱਡਾ ਕ੍ਰੈਡਿਟ ਹੈ ਸਿੱਧੂ ਮੂਸੇਵਾਲੇ ਨੂੰ। ਆਫ ਕੋਰਸ ਆਲਵੇਜ਼ ਦਵਾਂਗੇ, because ਉਹ ਇੱਕ ਇੱਦਾਂ ਦਾ ਇਨਸਾਨ ਸੀ ਜਿਹਨੇ ਪੰਜਾਬੀ ਇੰਡਸਟਰੀ ਦਾ ਜੋ ਮਿਊਜ਼ਿਕ ਨੂੰ ਉਸ ਲੈਵਲ 'ਤੇ ਲੈ ਗਿਆ ਇੰਟਰਨੈਸ਼ਨਲ ਤੱਕ। ਐਡੇ ਐਡੇ ਵੱਡੇ ਸਿੰਗਰ ਬਾਹਰ ਦੇ ਜਿਨ੍ਹਾਂ ਦਾ ਕਦੀ ਨਾਂ ਵੀ ਨਹੀਂ ਸੀ ਸੁਣਿਆ, ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਿਹਾ। ਤਾਂ ਕਿਤੇ ਨਾ ਕਿਤੇ ਆਫ ਕੋਰਸ ਸਾਡੀ ਪੰਜਾਬੀ ਮਾਂ ਬੋਲੀ ਨੂੰ ਰਿਪਰੈਜ਼ੈਂਟ, ਉਹਨੂੰ ਬਚਾਉਣ 'ਚ ਸਾਡੇ ਆਰਟਿਸਟਾਂ ਦਾ ਬਹੁਤ ਵੱਡਾ ਹੱਥ ਹੈਗਾ, because ਅਸੀਂ ਆਮ ਜੋ ਲੋਕ ਨੇ, ਅਸੀਂ ਨਹੀਂ ਗੱਲ ਕਰ ਸਕਦੇ, ਅਸੀਂ ਨਹੀਂ ਪਹੁੰਚਾ ਸਕਦੇ, ਬਟ ਉਹ ਵਰਲਡ ਵਾਈਡ ਜਾਂਦੇ ਨੇ, ਉਹ ਜਿੱਥੇ ਜਾਂਦੇ ਨੇ ਉਹ ਆਪਣੀ ਪੰਜਾਬੀ ਮਾਂ ਬੋਲੀ 'ਚ ਹੀ ਗੱਲ। ਹੁਣ ਦਿਲਜੀਤ ਜੀ ਦੀ ਗੱਲ ਕਰੀਏ, ਉਹ ਪੰਜਾਬੀ 'ਚ ਹੀ, ਜਦ ਕਿ ਉਹਨਾਂ ਨੂੰ ਹਰ ਲੈਂਗੁਏਜ ਆਉਂਦੀ ਆ, ਬਟ ਉਹ ਪੰਜਾਬੀ 'ਚ ਹੀ ਕਿਉਂ ਗੱਲ ਕਰਦੇ? Because ਅਸੀਂ ਉਹਨੂੰ ਤਾਂ ਹੀ ਮੇਨਟੇਨ ਰੱਖ ਸਕਦੇ ਹਾਂ। ਤੇ ਉਹਨਾਂ ਦੇ ਹੀ ਅਸੀਂ ਪਿੱਛੇ ਚੱਲ ਰਹੇ ਹਾਂ ਕਿ ਅਸੀਂ ਵੀ ਇੱਕ ਅੱਧਾ ਪਰਸੈਂਟ ਯੋਗਦਾਨ ਪਾਈਏ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਇਹ ਸਨ ਸਾਡੇ ਨਾਲ ਡਰਾਮੇ ਵਾਲੇ, ਜਿਨ੍ਹਾਂ ਨੂੰ 19 ਜਨਵਰੀ ਨੂੰ ਅਸੀਂ ਸਾਰਿਆਂ ਨੇ ਆਪਣੇ ਆਪਣੇ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਦੇਖਣਾ ਹੈ। ਪੰਜਾਬੀ ਕਿਤੇ ਵੀ ਬੈਠੇ ਹੋਣ, ਜਦੋਂ ਪੰਜਾਬ ਦੀ, ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਹੁੰਦੀ ਹੈ ਤੇ ਬੜੀ ਤਾਂਘ ਰੱਖਦੇ ਆ ਮਨ ਦੇ ਵਿੱਚ ਕਿ ਅਸੀਂ ਇਹ ਫਿਲਮ ਜ਼ਰੂਰ ਦੇਖਾਂਗੇ। ਤੇ ਡਰਾਮੇ ਵਾਲਿਆਂ ਨੇ ਇਸ ਵਾਰ ਸੀਰੀਅਸਨੈਸ ਵੀ ਦਿਖਾਉਣੀ ਹੈ, ਹਾਸੇ ਵੀ ਪਾਉਣੇ ਨੇ। ਤਾਂ ਹੁਣ ਦੇਖਦੇ ਆ ਇਹਨਾਂ ਤੋਂ ਜਿਹੜੀ ਉਮੀਦ ਸਾਰਿਆਂ ਨੇ ਲਾਈ ਹੋਈ ਹੈ, ਕਿੰਨੇ ਕੁ ਖਰੇ ਉਤਰਦੇ ਨੇ। 19 ਤਰੀਕ ਤੋਂ ਬਾਅਦ ਪਤਾ ਲੱਗ ਜਾਣਾ ਸਿਨੇਮਾ ਘਰਾਂ ਦੇ ਵਿੱਚ ਜਾ ਕੇ। ਫਿਲਹਾਲ ਅੱਜ ਦੀ ਇਸ ਨਿੱਘੀ ਮੁਲਾਕਾਤ ਦੇ ਵਿੱਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Chandigarh.